ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਝੋਨੇ ਦੇ ਵਿੱਚ ਪਟਾਸ਼, ਜਿੰਕ ਅਤੇ ਫਾਸਫੋਰਸ ਕਿਹੜੀਆਂ ਜ਼ਮੀਨਾਂ ਦੇ ਵਿੱਚ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜੇਕਰ ਜ਼ਮੀਨ ਦੇ ਵਿੱਚ ਬਿਨਾਂ ਲੋੜਾਂ ਤੋਂ ਖਾਦਾਂ ਪਾਵਾਂਗੇ ਤਾਂ ਦੂਜੇ ਤੱਤਾਂ ਦੀ ਘਾਟ ਹੋ ਜਾਂਦੀ ਹੈ, ਨਾਲੇ ਝਾੜ ਘਟਦਾ ਹੈ, ਦੂਜਾ ਖਾਦਾਂ ਤੇ ਵਾਧੂ ਪੈਸਾ ਖਰਚ ਕਰਨਾ ਪੈਂਦਾ ਹੈ। ਖਾਦਾਂ ਦੀ ਵਰਤੋਂ ਦੇ ਲਈ ਆਪਾਂ ਨੂੰ ਆਪਣੇ ਖੇਤਾਂ ਦੀ ਮਿੱਟੀ ਟੈਸਟ ਕਰਾਉਣੀ ਜ਼ਰੂਰੀ ਹੁੰਦੀ ਹੈ, ਤਾਂ ਕਿ ਆਪਾਂ ਨੂੰ ਆਪਣੀ ਮਿੱਟੀ ਦਾ ਸਿਹਤ ਦਾ ਪਤਾ ਲੱਗ ਸਕੇ। ਮਿੱਟੀ ਟੈਸਟ ਤੁਸੀਂ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰਾਂ ਤੋਂ ਜਾਂ ਖੇਤੀ ਵਿਭਾਗ ਬਾੜੀ ਵਿਭਾਗ ਦੇ ਦਫ਼ਤਰਾਂ ਤੋਂ ਕਰਵਾ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪਟਾਸ ਦੀ। ਇਹ ਆਮ ਜ਼ਮੀਨਾਂ ਦੇ ਵਿੱਚ ਇਸ ਦੀ ਮਾਤਰਾ ਬਹੁਤ ਹੁੰਦੀ ਹੈ, ਪਰ ਜੇਕਰ ਤੁਸੀਂ ਮਿੱਟੀ ਟੈਸਟ ਕਰਾਈ ਹੈ ਤਾਂ ਪਚਵੰਜਾ ਕਿਲੋ ਪ੍ਰਤੀ ਏਕੜ ਤੋਂ ਪਟਾਸ਼ ਜ਼ਿਆਦਾ ਹੈ ਤਾਂ ਤੁਹਾਨੂੰ ਪਟਾਸ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਪਰ ਜੇਕਰ ਪਚਵੰਜਾ ਕਿਲੋ ਪ੍ਰਤੀ ਏਕੜ ਤੋਂ ਪਟਾਸ਼ ਘੱਟ ਹੈ ਤਾਂ ਵੀਹ ਕਿਲੋ ਪ੍ਰਤੀ ਏਕੜ ਪਟਾਸ਼ ਪਾਉਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਜਿਹੜੇ ਵੀਰ ਖੇਤਾਂ ਦੇ ਵਿੱਚ ਅੱਗ ਲਾਉਂਦੇ ਹਨ, ਉਹਨਾਂ ਦੇ ਖੇਤਾਂ ਵਿੱਚ ਪਟਾਸ ਤੱਤ ਨਹੀਂ ਮੱਚਦਾ। ਬਾਕੀ ਜਿਹੜੇ ਸਾਰੇ ਤੱਤ ਹੈ ਉਹ ਮੱਚ ਜਾਂਦੇ ਹੈ, ਪਰ ਪਟਾਸ ਤੱਤ ਮੱਚ ਕੇ ਵੀ ਖੇਤਾਂ ਦੇ ਵਿੱਚ ਮੌਜੂਦ ਰਹਿੰਦਾ ਹੈ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜਿੰਕ ਦੀ। ਜਿੰਕ ਆਮ ਜ਼ਮੀਨਾਂ ਦੇ ਵਿੱਚ ਪੀਏਯੂ ਵੱਲੋਂ ਇੱਕੀ ਪਰਸੈਂਟ ਵਾਲੀ ਜਿੰਕ ਪੱਚੀ ਕਿਲੋ ਅਤੇ ਤੇਤੀ ਪਰਸੈਂਟ ਵਾਲੀ ਜਿੰਕ ਸੋਲਾਂ ਕਿਲੋ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਪਰ ਜਿਨ੍ਹਾਂ ਕਿਸਾਨ ਵੀਰਾਂ ਨੇ ਆਪਣੇ ਖੇਤ ਦੀ ਮਿੱਟੀ ਟੈਸਟ ਕਰਾਈ ਹੈ, ਉਹ ਜ਼ੀਰੋ ਪੁਆਇੰਟ ਛੇ ਮਿਲੀਗ੍ਰਾਮ ਕਿਲੋ ਤੋਂ ਵੱਧ ਹੈ ਤਾਂ ਉਹਨਾਂ ਨੂੰ ਜਿੰਕ ਪਾਉਣ ਦੀ ਲੋੜ ਨਹੀਂ ਹੈ। ਪਰ ਜੇਕਰ ਜ਼ੀਰੋ ਪੁਆਇੰਟ ਛੇ ਮਿਲੀਗ੍ਰਾਮ ਤੋਂ ਘੱਟ ਹੈ ਤਾਂ ਪੀਏਯੂ ਦੀ ਸਿਫਾਰਸ਼ ਅਨੁਸਾਰ ਜਿੰਕ ਦੀ ਮਾਤਰਾ ਪਾ ਕੇ ਆਪਾਂ ਆਪਣੇ ਝੋਨੇ ਤੋਂ ਪੂਰਾ ਝਾੜ ਲੈ ਸਕਦੇ ਹਾਂ। ਇਸ ਤੋਂ ਬਾਅਦ ਗੱਲ ਕਰਦੇ ਹਾਂ ਫਾਸਫੋਰਸ ਦੀ। ਇਹ ਤੱਤ ਤੁਹਾਡੀਆਂ ਜ਼ਮੀਨਾਂ ਦੇ ਵਿੱਚ ਮਿੱਟੀ ਟੈਸਟ ਸੈਂਪਲ ਦੇ ਵਿੱਚ ਪੰਜ ਕਿਲੋ ਪ੍ਰਤੀ ਏਕੜ ਤੋਂ ਵੱਧ ਆਈ ਹੈ ਤਾਂ ਫਾਸਫੋਰਸ ਤੱਤ ਪਾਉਣ ਦੀ ਲੋੜ ਨਹੀਂ ਹੈ। ਪਰ ਜੇਕਰ ਫਾਸਫੋਰਸ ਪੰਜ ਕਿਲੋ ਪ੍ਰਤੀ ਏਕੜ ਤੋਂ ਘੱਟ ਆਈ ਹੈ ਤਾਂ ਪਚੱਤਰ ਕਿਲੋ ਪ੍ਰਤੀ ਏਕੜ ਸੁਪਰ ਪਾਉਣ ਦੀ ਸਿਫਾਰਸ਼ ਪੀਏਯੂ ਵੱਲੋਂ ਕੀਤੀ ਜਾਂਦੀ ਹੈ। ਆਪਣੇ ਖੇਤਾਂ ਦੇ ਵਿੱਚ ਦੀਆਂ ਤੁਹਾਨੂੰ ਦੋ ਰਿਪੋਰਟਾਂ ਦਿਖਾ ਰਹੇ ਹਾਂ। ਇੱਕ ਦੇ ਵਿੱਚ ਫਾਸਫੋਰਸ ਤਿੰਨ ਪੁਆਇੰਟ ਬਾਈ ਆਈ ਹੈ, ਉਸ ਦੇ ਵਿੱਚ ਪਚੱਤਰ ਕਿਲੋ ਸੁਪਰ ਪਾਉਣ ਦੀ ਸਿਫਾਰਸ਼ ਤੁਸੀਂ ਦੇਖ ਸਕਦੇ ਹੋ। ਦੂਜੀ ਰਿਪੋਰਟ ਦੇ ਵਿੱਚ ਬਾਰਾਂ ਪੁਆਇੰਟ ਤਿੰਨ ਕਿਲੋ ਪ੍ਰਤੀ ਏਕੜ ਆਈ ਹੈ, ਉਸ ਦੇ ਵਿੱਚ ਫਾਸਫੋਰਸ ਪਾਉਣ ਦੀ ਕੋਈ ਸਿਫਾਰਸ਼ ਨਹੀਂ ਹੈ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਲੋਹੇ ਦੀ। ਇਸ ਤੱਤ ਦੀ ਵਰਤੋਂ ਆਪਾਂ ਸਪਰੇਅ ਕਰਕੇ ਹੀ ਕਰ ਸਕਦੇ ਹਾਂ। ਇਸ ਨੂੰ ਆਪਾਂ ਖੇਤਾਂ ਦੇ ਵਿੱਚ ਸਿੱਧਾ ਨਹੀਂ ਪਾ ਸਕਦੇ। ਜੇਕਰ ਤੁਸੀਂ ਮਿੱਟੀ ਟੈਸਟ ਕਰਾਈ ਹੈ ਤਾਂ ਤਿੰਨ ਪੁਆਇੰਟ ਪੰਜਾਹ ਮਿਲੀਗ੍ਰਾਮ ਪ੍ਰਤੀ ਕਿਲੋ ਤੋਂ ਘੱਟ ਹੈ। ਜਿਵੇਂ ਤੁਸੀਂ ਆਪਣੀ ਰਿਪੋਰਟ ਦੇ ਵਿੱਚ ਦੇਖ ਰਹੇ ਹੋ, ਉੱਥੇ ਦੋ ਪੁਆਇੰਟ ਦਸ ਮਿੱਟੀ ਮਿਲੀਗ੍ਰਾਮ ਪ੍ਰਤੀ ਕਿਲੋ ਤੋਂ ਘੱਟ ਹੈ, ਤਾਂ ਆਪਾਂ ਆਪਣੇ ਝੋਨੇ ਨੂੰ ਤਿੰਨ ਸਪਰੇਹਾਂ ਹਫ਼ਤੇ ਦੇ ਵਿੱਚ ਤੇ ਇੱਕ ਕਿਲੋ ਲੋਹਾ ਸੌ ਲੀਟਰ ਪਾਣੀ ਦੇ ਵਿੱਚ ਪਾ ਕੇ ਸਪਰੇਅ ਕਰਨੀ ਹੈ। ਲੋਹੇ ਦੇ ਵਿੱਚ ਇੱਕ ਗੱਲ ਧਿਆਨ ਰੱਖਣਾ ਹੈ ਕਿ ਇਹ ਬਹੁਤ ਪੁਰਾਣਾ ਨਹੀਂ ਹੋਣਾ ਚਾਹੀਦਾ। ਪੁਰਾਣਾ ਲੋਹਾ ਘਾਟਾਂ ਨੂੰ ਪੂਰੀਆਂ ਨਹੀਂ ਕਰਦਾ। ਜੇਕਰ ਤੁਸੀਂ ਖੇਤੀ ਨਾਲ ਸੰਬੰਧਿਤ ਕਿਸੇ ਵਿਸ਼ੇ ਤੇ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਤੁਸੀਂ ਉਸ ਵੀਡੀਓ ਬਾਰੇ ਲਿਖ ਸਕਦੇ ਹੋ, ਅਸੀਂ ਤੁਹਾਨੂੰ ਵੀਡੀਓ ਬਣਾ ਕੇ ਭੇਜਾਂਗੇ। ਧੰਨਵਾਦ।